ਇਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪ ਸਤਿਗੁਰੂ ਪੰਚਮ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੇ ਹਰਮੰਦਰ ਸਾਹਿਬ ਜੀ ਦੇ ਅੰਦਰ ਪ੍ਰਕਾਸ਼ਮਾਨ ਸਨ। ਦੱਖਣ ਦੀ ਬਾਹੀ ਤੋਂ ਮਸ਼ੀਨ ਗਨ ਦੀ ਗੋਲੀ ਜੋ ਚੱਲ ਕੇ ਅੰਦਰ ਆਉਂਦੀ ਹੈ, ਉਸ ਸਮੇਂ ਦੀ ਜ਼ਾਲਮ ਫੌਜ ਵੱਲੋਂ ਚਲਾਈ ਹੋਈ ਗੋਲੀ ਹੈ। ਇਹ ਦੱਖਣ ਦੀ ਬਾਹੀ ਤੋਂ ਚੱਲ ਕੇ ਅੰਦਰ ਆਈ ਤੇ ਸੱਚੇ ਪਾਤਸ਼ਾਹ ਜੀ ਦੇ ਇਹ ਪਾਵਨ ਸਰੂਪਾਂ ਦੇ ਵਿੱਚ ਆਣ ਕੇ ਇਸ ਜਗ੍ਹਾ ਤੇ ਲੱਗਦੀ ਹੈ। ਜੋ ਆਪ ਜੀ ਨੂੰ, ਸਿੱਖ ਸੰਗਤਾਂ ਨੂੰ ਸੰਸਾਰ ਭਰ ਵਿੱਚ ਇਹ ਦਰਸ਼ਨ ਦੀਦਾਰ ਇਸ ਸਮੇਂ ਕਰਵਾਏ ਜਾ ਰਹੇ ਨੇ, ਇਹ ਗੁਰਬਾਣੀ ਦੇ ਉਹ ਪਾਵਨ ਅੰਗ ਹਨ ਜੋ ਗੋਲੀ ਲੱਗਣ ਕਾਰਨ ਨੁਕਸਾਨੇ ਗਏ। ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਤੋਂ ਇਹ ਪਾਵਨ ਅੰਗ ਬਾਹਰ ਆਏ। ਉੱਥੇ ਮਹਾਰਾਜ ਨੇ ਆਪ ਹੀ ਬਖਸ਼ਿਸ਼ ਕਰਕੇ ਜੋ ਬਹੁਤ ਟੈਕਨੋਲੋਜੀ ਦਾ ਪੱਖ ਹੈ, ਜੋ ਟੈਕਨੀਕਲ ਵਰਕ ਚਾਹੀਦਾ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਤੇ ਸੇਵਾ ਸੰਭਾਲ ਵਾਸਤੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਚੜ੍ਹਦੀ ਕਲਾ ਸਹਿਤ ਉਹ ਕਰਵਾਇਆ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਜੂਨ 1984 ਨੂੰ ਜਿਸ ਵੇਲੇ ਜੋ ਭਾਰਤੀ ਹੁਕੂਮਤ ਵੱਲੋਂ ਜੋ ਕਹਿ ਸਕਦੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਗੋਲੀਬਾਰੀ ਕਰ ਦਿੱਤੀ ਗਈ ਸੀ, ਉਸ ਦੌਰਾਨ ਜੋ ਮਹਾਰਾਜ ਜੀ ਦਾ ਸਰੂਪ ਜ਼ਖਮੀ ਹੋਇਆ ਸੀ। ਤਾਂ ਅੱਜ ਅਸੀਂ ਮੌਜੂਦ ਹੈਗੇ ਹਾਂ ਭਾਈ ਗੁਰਬਖਸ਼ ਸਿੰਘ ਜੀ ਦੇ ਹਾਲ ਦੇ ਵਿਖੇ ਤੇ ਤੁਹਾਨੂੰ ਦੱਸ ਦਈਏ ਕਿ ਜੋ ਸਰੂਪ ਸੀਗਾ ਉਹ ਇੱਥੇ ਮੌਜੂਦ ਹੈ। ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਗਿਆਨੀ ਗੁਰਮੁਖ ਸਿੰਘ ਜੀ, ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ ਜੀ। ਤਾਂ ਉਹਨਾਂ ਨਾਲ ਗੱਲ ਵੀ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜਦੋਂ ਜੂਨ 1984 ਵੇਲੇ ਜਦੋਂ ਭਾਰਤੀ ਹੁਕੂਮਤ ਵੱਲੋਂ ਗੋਲੀ ਚਲਾ ਕੇ ਜੋ ਆ ਮਹਾਰਾਜ ਜੀ ਦਾ ਸਰੂਪ ਜ਼ਖਮੀ ਕਰ ਦਿੱਤਾ ਗਿਆ ਸੀਗਾ, ਉਸ ਤੋਂ ਬਾਅਦ ਮਹਾਰਾਜ ਜੀ ਦਾ ਸਰੂਪ ਅੱਜ ਸੰਗਤਾਂ ਅੱਗੇ ਜੋ ਉਹਨਾਂ ਨੂੰ ਦਰਸ਼ਨ ਦਿਦਾਰੇ ਕਰਨ ਵਾਸਤੇ ਭਾਈ ਗੁਰਬਖਸ਼ ਸਿੰਘ ਜੀ ਦੇ ਹਾਲ ਵਿਖੇ ਜੋ ਸੁਸ਼ੋਭਿਤ ਕੀਤਾ ਗਿਆ ਅੱਜ।
ਜਦੋਂ ਸਨ 1984 ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੇ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਦੇ ਹੁਕਮ ਤੇ ਹਿੰਦੁਸਤਾਨ ਦੀਆਂ ਜ਼ਾਲਮ ਫੌਜਾਂ ਨੇ ਟੈਂਕਾਂ ਤੋਪਾਂ ਨਾਲ ਬਹੁਤ ਮਾਰੂ ਹਮਲਾ ਕੀਤਾ, ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜੋ ਪਾਵਨ ਇਮਾਰਤ ਹੈ ਉਹ ਛਲਨੀ ਛਲਨੀ ਹੋ ਗਈ। ਉਸ ਸਮੇਂ ਇਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪ ਸਤਿਗੁਰੂ ਪੰਚਮ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੇ ਹਰਿਮੰਦਰ ਸਾਹਿਬ ਜੀ ਦੇ ਅੰਦਰ ਪ੍ਰਕਾਸ਼ਮਾਨ ਸਨ। ਦੱਖਣ ਦੀ ਬਾਹੀ ਤੋਂ ਮਸ਼ੀਨ ਗਨ ਦੀ ਗੋਲੀ ਜੋ ਚੱਲ ਕੇ ਅੰਦਰ ਆਉਂਦੀ ਹੈ, ਇਹ ਉਸ ਸਮੇਂ ਦੀ ਜ਼ਾਲਮ ਫੌਜ ਵੱਲੋਂ ਚਲਾਈ ਹੋਈ ਗੋਲੀ ਹੈ। ਇਹ ਦੱਖਣ ਦੀ ਬਾਹੀ ਤੋਂ ਚੱਲ ਕੇ ਅੰਦਰ ਆਈ ਤੇ ਸੱਚੇ ਪਾਤਸ਼ਾਹ ਜੀ ਦੇ ਇਹ ਪਾਵਨ ਸਰੂਪਾਂ ਦੇ ਵਿੱਚ ਆਣ ਕੇ ਇਸ ਜਗ੍ਹਾ ਤੇ ਲੱਗਦੀ ਹੈ। ਇਹ ਆਰੰਭਤਾ ਤੋਂ ਲੈ ਕੇ ਤਤਕਰਾ ਸਾਹਿਬ ਜੀ ਦੀ ਪਾਵਨ ਗੁਰਬਾਣੀ ਸ੍ਰੀ ਜਪਜੀ ਸਾਹਿਬ ਜੀ ਤੋਂ ਪ੍ਰਾਰੰਭ ਹੋ ਕੇ ਸ੍ਰੀ Sukhmani Sahib ਜੀ ਤੱਕ ਇਸ ਗੋਲੀ ਦਾ ਬਹੁਤ ਮਾਰੂ ਅਸਰ ਗਿਆ, ਜੋ ਆਪ ਜੀ ਨੂੰ ਸਿੱਖ ਸੰਗਤਾਂ ਨੂੰ ਸੰਸਾਰ ਭਰ ਵਿੱਚ ਇਹ ਦਰਸ਼ਨ ਦੀਦਾਰ ਇਸ ਸਮੇਂ ਕਰਵਾਏ ਜਾ ਰਹੇ ਨੇ। ਇਹ ਗੁਰਬਾਣੀ ਦੇ ਉਹ ਪਾਵਨ ਅੰਗ ਹਨ ਜੋ ਗੋਲੀ ਲੱਗਣ ਕਾਰਨ ਨੁਕਸਾਨੇ ਗਏ। ਗੁਰੂ ਸਾਹਿਬ ਜੀ ਦੇ ਪਾਵਨ ਸਰੂਪ ਤੋਂ ਇਹ ਪਾਵਨ ਅੰਗ ਬਾਹਰ ਆਏ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਦੇ ਬਹੁਤ ਸਨਮਾਨ ਤੇ ਸਤਿਕਾਰ ਵਿੱਚ, ਮਾਨ ਮਰਿਆਦਾ ਵਿੱਚ ਸੰਭਾਲ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਭ ਤੋਂ ਉੱਪਰਲੀ ਜੋ ਮੰਜ਼ਲ ਹੈ, ਉਥੇ ਕੋਠੜੀ ਸਾਹਿਬ ਜੀ ਦਾ ਅਸਥਾਨ ਹੈ ਗੁੰਮਤ ਸਾਹਿਬ ਦੇ ਥੱਲੇ, ਉਥੇ ਇਹ ਸਾਰੀ ਸੇਵਾ ਸੰਭਾਲ ਲਗਾਤਾਰ ਹੋ ਰਹੀ ਹੈ।
ਵਾਹਿਗੁਰੂ ਜੀ, ਜਿੱਥੇ ਕੋਠੜੀ ਸਾਹਿਬ ਦੇ ਵਿੱਚ ਸੇਵਾ ਸੰਭਾਲ ਹੁੰਦੀ ਆ ਤਾਂ ਉੱਥੇ ਫਿਰ ਕੀ ਕੁਝ ਖਾਸ ਗੱਲਾਂ ਦਾ ਧਿਆਨ ਦੇਣਾ ਪੈਂਦਾ, ਕਿਉਂਕਿ ਜਿਸ ਤਰੀਕੇ ਨਾਲ ਕਾਫੀ ਸਮਾਂ ਹੋ ਚੁੱਕਿਆ ਹੈ, 40 ਸਾਲ ਦੇ ਕਰੀਬ ਜੋ ਸਮਾਂ ਜੋ ਹੋ ਚੁੱਕਿਆ ਇਸ ਜਦੋਂ ਸਰਕਾਰ ਵੱਲੋਂ ਜਿਹੜਾ ਅਟੈਕ ਕੀਤਾ ਗਿਆ ਸੀਗਾ, ਤਾਂ ਉਸ ਤੋਂ ਬਾਅਦ ਹੁਣ ਕਿਸ ਤਰੀਕੇ ਦੇ ਨਾਲ ਸਾਂਭ ਸੰਭਾਲ ਕੀਤੀ ਜਾਂਦੀ ਹੈ?
ਉੱਥੇ ਮਹਾਰਾਜ ਨੇ ਆਪ ਹੀ ਬਖਸ਼ਿਸ਼ ਕਰਕੇ ਜੋ ਬਹੁਤ ਟੈਕਨੋਲੋਜੀ ਦਾ ਪੱਖ ਹੈ, ਜੋ ਟੈਕਨੀਕਲ ਵਰਕ ਚਾਹੀਦਾ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਤੇ ਸੇਵਾ ਸੰਭਾਲ ਵਾਸਤੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਚੜ੍ਹਦੀ ਕਲਾ ਸਹਿਤ ਉਹ ਕਰਵਾਇਆ ਜਾ ਰਿਹਾ ਹੈ। ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਗੁਰਸਿੱਖਾਂ ਦੀ, ਗੁਰੂ ਪਿਆਰੀਆਂ ਪਾਵਨ ਰੂਹਾਂ ਦੀ ਸੇਵਾ ਸੰਭਾਲ ਵਿੱਚ ਜੋ ਡਿਊਟੀ ਲਗਾਈ ਗਈ ਹੈ, ਜਿਨ੍ਹਾਂ ਵਿੱਚ ਭਾਈ ਸਾਹਿਬ ਭਾਈ ਗੁਰਬਖਸ਼ੀਸ਼ ਸਿੰਘ ਜੀ ਅਤੇ ਸਾਰੀ ਟੀਮ ਲਗਾਤਾਰ ਹਰ ਰੋਜ਼ ਬੜੇ ਅਦਬ ਸਤਿਕਾਰ ਵਿੱਚ ਅਲੱਗ-ਅਲੱਗ ਮਾਹਰਾਂ ਦੀ ਰਾਏ ਨਾਲ, ਬੜੇ ਬੜੇ ਐਕਸਪਰਟ ਹਨ ਜੋ ਉਹਨਾਂ ਨੂੰ ਆਪਣੇ ਨਾਲ ਲਗਾ ਕੇ ਆਪਣੀ ਟੀਮ ਦੇ ਵਿੱਚ ਇਹ ਟੀਮ ਵਰਕ ਕੀਤਾ ਜਾ ਰਿਹਾ ਹੈ ਤੇ ਗੁਰੂ ਸਾਹਿਬ ਜੀ ਦੇ ਇਹਨਾਂ ਪਾਵਨ ਸਰੂਪਾਂ ਦੀ, ਇਹਨਾਂ ਪਾਵਨ ਅੱਖਰਾਂ ਦੀ ਇਹ ਸੇਵਾ ਸੰਭਾਲ ਲਗਾਤਾਰ ਹੋ ਰਹੀ ਹੈ।
ਵਾਹਿਗੁਰੂ ਜੀ, ਕਿੰਨੇ ਦਿਨਾਂ ਤੱਕ ਜਿਹੜੇ ਦਰਸ਼ਨ ਜਿਹੜੇ ਆ ਕਰਾਏ ਜਾਣਗੇ ਸੰਗਤਾਂ ਨੂੰ, ਜਿਹੜੀਆਂ ਦੂਰ ਦਰਾਜੇ ਤੋਂ ਸੰਗਤਾਂ ਆ ਰਹੀਆਂ ਨੇ?
ਕਿ ਜਿਸ ਤਰ੍ਹਾਂ ਫੈਸਲਾ ਕੀਤਾ ਗਿਆ ਕਿ 26 ਮਈ ਤੋਂ ਲੈ ਕੇ 6 ਜੂਨ ਤੱਕ, ਇਹ 12 ਦਿਨ ਤੱਕ ਦਾ ਜੋ ਸਮਾਂ ਹੈ, ਸਵੇਰੇ 8 ਵਜੇ ਤੋਂ ਲੈ ਕੇ ਪ੍ਰਾਰੰਭਤਾ ਹੁੰਦੀ ਹੈ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦਾ ਪਾਵਨ ਅਸਥਾਨ, ਜੋ ਬਿਲਕੁਲ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮਗਰਲੇ ਪਾਸੇ ਹੈ, ਇੱਥੋਂ ਦਰਸ਼ਨ ਦੀਦਾਰ ਪ੍ਰਾਰੰਭ ਹੁੰਦੇ ਨੇ ਤੇ ਸ਼ਾਮ ਨੂੰ ਸੋਦਰ ਦੀ ਰਹਿਰਾਸ ਸਾਹਿਬ ਜੀ ਦੀ ਜੋ ਸੋਦਰ ਦੀ ਚੌਂਕੀ ਪ੍ਰਾਰੰਭ ਹੁੰਦੀ ਹੈ, ਉਸ ਤੋਂ ਪਹਿਲਾਂ ਇਹ ਸਮਾਪਤੀ ਕਰ ਦਿੱਤੀ ਜਾਂਦੀ ਹੈ।
ਤਾਂ 6 ਜੂਨ ਤੱਕ ਜੇ ਦਰਸ਼ਨ ਕਰਾਏ ਜਾਣ?
ਹਾਂ, ਬਿਲਕੁਲ 6 ਜੂਨ ਤੱਕ ਸੰਗਤ ਨੂੰ ਇਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਸਮਾਂ ਪਹਿਲਾਂ ਦੱਸਿਆ ਹੈ ਕਿ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਸੋਦਰ ਦੀ ਚੌਂਕ ਦੀ ਪ੍ਰਾਰੰਭਤਾ ਤੱਕ ਇਹ ਦਰਸ਼ਨ ਦੀਦਾਰ ਕਰਵਾਏ ਜਾਣਗੇ।
ਵਾਹਿਗੁਰੂ ਜੀ, ਜਿਹੜੀ ਨੌਜਵਾਨ ਪੀੜ੍ਹੀ ਹੈ ਜਿਹੜੀ ਗੁਰੂ ਘਰ ਵਿਖੇ ਇਹ ਜੋ ਕਹਿ ਸਕਦੇ ਹਾਂ ਕਿ ਬਹੁਤ ਘੱਟ ਆਉਂਦੀ ਹੈ, ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਗੁਰੂ ਸਾਹਿਬ ਜੀ ਤੋਂ ਦੂਰ ਵੀ ਹੁੰਦੇ ਜਾ ਰਹੇ?
ਇਹ ਤਾਂ ਹਰੇਕ ਗੁਰਸਿੱਖ ਦਾ ਇਹ ਫਰਜ਼ ਬਣਦਾ ਹੈ ਔਰ ਇਹ ਇਕੱਲੇ ਪ੍ਰਚਾਰਕਾਂ ਦੇ ਵੱਸ ਦੀ ਗੱਲ ਨਹੀਂ ਹੈ, ਇਹ ਤਾਂ ਹਰੇਕ ਪਰਿਵਾਰ ਦੀ ਆਪਣੀ ਜੋ ਮਨਸ਼ਾ ਹੈ ਗੁਰੂ ਸਾਹਿਬ ਜੀ ਦੇ ਪ੍ਰਤੀ ਸਮਰਪਿਤ ਹੋਣੀ ਚਾਹੀਦੀ ਹੈ। ਹਰੇਕ ਪਰਿਵਾਰ ਨੂੰ, ਹਰੇਕ ਮਾਂ ਨੂੰ, ਹਰੇਕ ਦਾਦੀ ਮਾਂ ਨੂੰ ਆਪਣੇ ਬੱਚਿਆਂ ਨੂੰ ਪਹਿਲਾਂ ਤੋਂ ਲੈ ਕੇ ਗੁਰੂ ਘਰ ਦੇ ਗੁਰਬਾਣੀ ਦੇ ਸ਼ਬਦ ਦੀ ਗੁੜ੍ਹਤੀ ਦੇ ਕੇ ਉਹਨਾਂ ਦੀ ਪਾਲਣਾ ਹੀ ਇਸ ਹਿਸਾਬ ਦੇ ਨਾਲ ਕਰਨ ਕਿ ਸੱਚੇ ਪਾਤਸ਼ਾਹ ਜੀ ਦੇ ਨਾਲ ਸਦਾ ਵਾਸਤੇ ਇਹ ਪੀੜ੍ਹੀ ਦਰ ਪੀੜ੍ਹੀ ਜਿਹੜੇ ਗੁਰਸਿੱਖ ਪਰਿਵਾਰ ਹਨ, ਇਹ ਜੁੜੇ ਰਹਿਣ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਇਹ ਸਨ ਭਾਈ ਗੁਰਮੁਖ ਸਿੰਘ ਜੀ, ਤਾਂ ਉਹਨਾਂ ਵੱਲੋਂ ਜਿਹੜਾ ਅੱਜ ਪਾਵਨ ਸਰੂਪਾਂ ਨੂੰ ਲੈ ਕੇ, ਕਿਉਂਕਿ ਜਿਸ ਵੇਲੇ ਜੋ ਸਰਕਾਰਾਂ ਵੱਲੋਂ ਜ਼ਾਲਮ, ਹਿੰਦੁਸਤਾਨ ਦੀ ਜ਼ਾਲਮ ਸਰਕਾਰ ਵੱਲੋਂ ਜਦੋਂ ਅਟੈਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੀਤਾ ਗਿਆ, ਤਾਂ ਉਸ ਵੇਲੇ ਜੋ ਇਹ ਮਹਾਰਾਜ ਜੀ ਦੇ ਸਰੂਪ ਤੇ ਜਦੋਂ ਗੋਲੀ ਲੱਗੀ, ਜਿਸ ਦੇ ਕਾਰਨ ਮਹਾਰਾਜ ਦੇ ਸਰੂਪ ਜ਼ਖਮੀ ਹੋਏ, ਤਾਂ ਉਹਨਾਂ ਦੇ ਦਰਸ਼ਨ ਜਿਹੜੇ ਹੁਣ 6 ਜੂਨ ਤੱਕ ਜੋ ਭਾਈ ਗੁਰਮੁਖ ਸਿੰਘ ਜੀ ਵੱਲੋਂ, ਜੋ ਕਹਿ ਸਕਦੇ ਭਾਈ ਗੁਰਬਖਸ਼ ਸਿੰਘ ਹਾਲ ਦੇ ਵਿੱਚ ਜੋ ਹੈ ਇੱਥੇ ਕਰਵਾਏ ਜਾ ਰਹੇ ਨੇ, ਤੇ ਕੱਲੀ ਕੱਲੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ 6 ਜੂਨ ਤੱਕ ਕੱਲੀ ਕੱਲੀ ਤਸਵੀਰ ਜੋ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।